wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤੇ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜੀ ਹਾਂ, ਦੱਸਦੇ ਕਿ ਰਿਟਾਇਰਡ ਕਰਨਲ ਨੇ ਦਲੀਪ ਸਿੰਘ, ਜਿਨ੍ਹਾਂ ਦੇ ਨਾਲ 3.41 ਕਰੋੜ ਰੁਪਏ ਦੀ ਜਿਹੜੀ ਕਿ ਆਨਲਾਈਨ ਠੱਗੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਹੁਣ ਸਰਕਾਰ ਨੂੰ ਵੀ ਜਿਹੜੀ ਕਿ ਅਪੀਲ ਕੀਤੀ ਗਈ ਹੈ ਕਿ ਸਾਡਾ ਇਹ ਮਾਮਲਾ ਜਿਹੜਾ ਕਿ ਸੁਲਝਾਇਆ ਜਾਵੇ ਤੇ ਇਹਨਾਂ ਠੱਗਾਂ ਨੂੰ ਜਿਹੜਾ ਕਿ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਬਿਲਕੁਲ ਇਹ ਲਗਾਤਾਰ ਅਜਿਹੇ ਮਾਮਲੇ ਜਿਹੜੇ ਕਿ ਸਾਹਮਣੇ ਆਉਂਦੇ ਨੇ ਕਿ ਇਹਨਾਂ ਠੱਗਾਂ ਦੇ ਵੱਲੋਂ ਜਿਹੜਾ ਕਿ ਆਨਲਾਈਨ ਝਾਂਸਾ ਦੇ ਕੇ ਪੈਸੇ ਜਿਹੜੇ ਕਿ ਠੱਗੇ ਜਾਂਦੇ ਨੇ, ਪਰ ਇਸ ਵਾਰ ਤਾਂ ਹੱਦ ਹੀ ਹੋ ਗਈ। ਦੱਸਦੇ ਕਿ 3.41 ਯਾਨੀ ਕਿ 3.41 ਕਰੋੜ ਰੁਪਏ ਜਿਹੜੀ ਕਿ ਠੱਗੀ ਮਾਰੀ ਗਈ ਹੈ, ਜੋ ਕਿ ਰਿਟਾਇਰਡ ਕਰਨਲ ਨੇ ਦਲੀਪ ਸਿੰਘ, ਜਿਨ੍ਹਾਂ ਦੇ ਵੱਲੋਂ ਜਿਹੜੀ ਕਿ ਕੰਪਲੇਂਟ ਵੀ ਲਿਖਵਾ ਦਿੱਤੀ ਗਈ ਹੈ ਸਾਈਬਰ ਕ੍ਰਾਈਮ ਦੇ ਵਿੱਚ। ਤਾਂ ਇਹ ਮਾਮਲਾ ਜਿਹੜਾ ਕਿ ਸਾਹਮਣੇ ਆ ਰਿਹਾ ਹੈ, ਤਾਂ ਅਜਿਹੇ ਕਈ ਮਾਮਲੇ ਪਹਿਲਾਂ ਵੀ ਸਾਹਮਣੇ ਆਏ ਨੇ, ਪਰ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਹੋਰ ਜਾਗਰੂਕ ਤੇ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਇਹਨਾਂ ਠੱਗਾਂ ਦੇ ਵੱਲੋਂ ਨਵੇਂ ਤਰੀਕੇ ਜਿਹੜੇ ਕਿ ਵਰਤੇ ਜਾਂਦੇ ਨੇ ਠੱਗੀ ਮਾਰਨ ਦੇ ਵਾਸਤੇ। ਤਾਂ ਇਸ ਵਾਰ ਜਿਹੜਾ ਕਿ ਆਨਲਾਈਨ ਉਹਨਾਂ ਦੇ ਵੱਲੋਂ ਸਾਰੇ ਦਸਤਾਵੇਜ਼ ਜਿਹੜੇ ਕਿ ਦਿਖਾਏ ਜਾਂਦੇ ਨੇ ਕਿ ਅਸੀਂ ਤੁਹਾਡੀ ਸਾਰੀ ਚੀਜ਼ਾਂ ਕੌਨਫੀਡੈਂਸ਼ੀਅਲ ਰੱਖਾਂਗੇ, ਪਰ ਆਖਿਰ ਦੇ ਵਿੱਚ ਉਹੀ ਹੁੰਦਾ ਜਿਸ ਦਾ ਡਰ ਸੀ। ਤਾਂ ਬਿਲਕੁਲ ਉਹਨਾਂ ਦੇ ਨਾਲ ਜਿਹੜੀ ਕਿ ਠੱਗੀ ਵੱਜਦੀ ਹੈ। ਤਾਂ ਹੁਣ ਸਾਡੀ ਟੀਮ ਦੇ ਵੱਲੋਂ ਜਿਹੜਾ ਕਿ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਉਹਨਾਂ ਦਾ ਬਿਆਨ ਵੀ ਜਿਹੜਾ ਕਿ ਲਿੱਤਾ ਗਿਆ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਆਪਣਾ ਕਿਹੜਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ।
ਲੱਗਿਆ ਸੀ ਤੁਹਾਨੂੰ?
ਸ਼ੱਕ ਤਾਂ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਇੰਨਾ ਔਥੈਂਟਿਕਲੀ ਸਾਰਾ ਕੁਛ ਦਿਖਾ ਰਹੇ ਸੀ WhatsApp 'ਤੇ, ਔਰ ਲੈਟਰ ਹੈਡ ਵੀ ਸੁਪਰੀਮ ਕੋਰਟ ਦੇ ਸੀ, ਰਸੀਦਸ ਵੀ ਸੁਪਰੀਮ ਕੋਰਟ ਦੀਆਂ ਸੀਗੀਆਂ, ਅਤੇ ਅਸੀਂ ਸੋਚਿਆ they are genuine people.
ਤੇ ਟੋਟਲ ਕਿੰਨੇ ਇਹਨਾਂ ਨੇ ਤੁਹਾਡੀ ਸੇਵਿੰਗਸ ਖਤਮ ਕੀਤੀਆਂ ਜੀ?
ਇਹਨਾਂ ਨੇ ਜੀ 3.41 ਕਰੋੜਸ ਲਏ।
ਤੇ ਅਲੱਗ-ਅਲੱਗ ਉਹਦੇ ਚ ਡੇਜ਼ ਤੇ ਇਹਨਾਂ ਨੇ ਕਰਵਾਏ ਹੋਣਗੇ, ਅਕਾਊਂਟਸ ਕਿਹੜੇ ਸੀਗੇ ਜਿੱਥੇ ਭੇਜਦੇ ਰਹੇ?
ਹਾਂਜੀ, ਇਹਨਾਂ ਨੇ ਇਹ ਅਲੱਗ-ਅਲੱਗ ਅਕਾਊਂਟਸ 'ਚ ਕਰਾਏ, ਪੰਜ ਅਕਾਊਂਟਸ 'ਚ ਕਰਾਏ ਨੇ ਅਲੱਗ-ਅਲੱਗ ਡੇਜ਼ ਦੇ ਉੱਤੇ, ਅਤੇ ਸਾਨੂੰ ਇਹ WhatsApp 'ਤੇ ਹੀ ਲੈਟਰ ਹੈਡ ਸੁਪਰੀਮ ਕੋਰਟ ਦਾ ਚਿੱਠੀ 'ਤੇ ਭੇਜਦੇ ਸੀਗੇ ਕਿ ਹੁਣ ਇਸ ਆਹ ਬੈਂਕ ਦਾ ਨਾਮ ਹੈ, ਇਹ ਅਕਾਊਂਟ ਨੰਬਰ ਹੈ, ਇਹਦੇ ਉੱਤੇ ਤੁਸੀਂ ਭੇਜਣੇ ਨੇ, RTGS ਕਰਕੇ ਭੇਜਣੇ ਨੇ।
ਤੇ ਸਰ, ਇਹ ਤੁਹਾਡੀ ਅਪੀਲ ਕੀ ਹੈਗੀ ਹੈ? What is your appeal to the ਰਕਸ਼ਾ ਮੰਤਰੀ?
ਮੇਰੀ ਅਪੀਲ ਰਕਸ਼ਾ ਮੰਤਰੀ ਦਾ ਨੂੰ ਇਹ ਹੋਏਗਾ ਕਿ ਤੁਸੀਂ ਹੁਣ ਪੂਰੇ ਡਿਫੈਂਸ ਫੋਰਸਿਸ ਦੇ ਵੱਡੇ ਹੋ ਅਤੇ ਸਾਨੂੰ ਸਾਡੇ ਪੈਸੇ ਕਿਸੇ ਤਰੀਕੇ ਵਾਪਸ ਮਿਲ ਜਾਣ, ਇਹਦੇ 'ਚ ਸਾਡੀ ਮਦਦ ਕਰੋ। ਅਸੀਂ ਇਹ ਮਾਮਲਾ ਜੋ ਵੀ ਹੈ, ਅਸੀਂ ਆਲਰੇਡੀ ਚੰਡੀਗੜ੍ਹ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਦੱਸ ਚੁੱਕੇ ਹਾਂ।
ਤੇ ਉਹਨਾਂ ਤੋਂ ਕੀ ਉਮੀਦ ਕਰ ਰਹੇ ਹੋ ਤੁਸੀਂ?
ਉਮੀਦ ਸਾਨੂੰ ਪੂਰੀ ਹੋਏਗੀ ਡਿਫੈਂਸ ਮਿਨਿਸਟਰ ਤੋਂ, ਕਿਉਂਕਿ ਉਹ ਸਾਡੇ ਰਖਵਾਲੇ ਨੇ, ਜਿਹੜੇ ਸਰਵਿੰਗ ਹੈ ਅਤੇ ਜਿਹੜੇ ਰਿਟਾਇਰਡ ਵੀ ਨੇ, ਅਸੀਂ ਸਾਰੇ ਉਹਨਾਂ ਦੇ ਅੰਡਰ ਆਉਂਦੇ ਹਾਂ। ਮੇਰੀ ਸਭ ਨੂੰ ਸਲਾਹ ਇਹੀ ਹੋਏਗੀ, ਜਿੰਨੇ ਵੀ ਵੈਟਰਨਸ ਨੇ, ਕਿ ਇਹੋ ਜਿਹੇ ਸਕੈਮ ਬੜੇ ਚੱਲ ਰਹੇ ਨੇ ਔਰ ਫਸਾਉਣ ਵਾਲੇ ਬਹੁਤ ਚਲਾਕ ਨੇ, ਅਤੇ ਕਿਸੇ ਦੀ ਗੱਲਾਂ 'ਚ ਨਾ ਆਓ। ਜ਼ਰੂਰ ਜਾ ਕੇ ਜੇ ਕੋਈ ਇਹੋ ਜਿਹੀ ਚੀਜ਼ ਤੁਹਾਡੇ ਨਾਲ ਵਰਤ ਰਹੀ ਹੈ ਤਾਂ ਇੱਕਦਮ ਪੁਲਿਸ ਕੋਲ ਜਾਓ ਅਤੇ ਉਹਨੂੰ ਇੱਕਦਮ ਦੱਸ ਦਿਓ ਤਾਂ ਕਿ ਫਰਦਰ ਐਕਸ਼ਨ ਉਹ ਲੈਣ।
ਤੇ ਉਹ WhatsApp call immediately ਕੱਟ ਕਰਕੇ, ਬਲੌਕ ਕਰਕੇ, ਉਹ ਕੀ ਕਹਿਣਾ ਚਾਹੋਗੇ?
WhatsApp ਕਾਲਸ ਦੇ ਉੱਪਰ ਹੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ, ਅਤੇ ਮੈਂ ਸਲਾਹ ਇਹੀ ਦੇਵਾਂਗਾ ਕਿ WhatsApp ਕਾਲਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ, ਮੰਨਣ ਨਾ ਕਿ ਉਹਦੇ 'ਚ ਲਿਖਿਆ, ਅਤੇ ਉਹ ਜੇ ਜ਼ਰੂਰਤ ਪਵੇ ਜਾ ਕੇ ਪੁਲਿਸ ਨੂੰ ਦਿਖਾਉਣ ਅਤੇ ਉਹ ਫਰਦਰ ਸਾਨੂੰ ਗਾਈਡੈਂਸ ਦੇ ਸਕਦੇ ਕਿ ਇਹ ਕਿੱਥੋਂ ਆਇਆ, ਉਹ ਇਨਵੈਸਟੀਗੇਟ ਕਰ ਲੈਣਗੇ।